ਪੀਸ ਹੈ 2.5 ਮੀਟਰ ਦਾ।
2.5 ਮੀਟਰ ਦਾ 20 ਰੁਪਏ ਦਾ ਪੀਸ ਦੁਪੱਟੇ ਦਾ।
ਹਾਂ।
ਹੂੰ।
ਦੁਪੱਟਾ 20 ਰੁਪਏ ਦਾ ਦੁਪੱਟਾ ਜੀ ਚਿੱਟਾ ਦੁਪੱਟਾ।
20 ਰੁਪਏ ਦਾ ਆਹ 10 ਰੁਪਏ ਦਾ।
ਲਓ ਵੀ।
ਆ 10 ਰੁਪਏ ਦਾ ਦੁਪੱਟਾ।
ਲਾ 10 ਰੁਪਏ ਦਾ ਆਉਣਾ ਆਹ।
ਵਾਹ ਵੀ ਵਾਹ 10 ਰੁਪਏ ਦਾ।
10 ਰੁਪਏ।
ਲਓ ਜੀ 10 ਰੁਪਏ ਦਾ।
ਚੱਕੋ ਜੀ।
ਚੱਕੋ।
ਆਹ ਸਾਰੇ ਸੂਟ ਜਿਹੜੇ ਤੁਸੀਂ ਪ੍ਰਿੰਟ ਦੇਖ ਰਹੇ ਹੋ ਕੈਮਰਿਕ ਕਾਟਨ 250 ਰੁਪਏ 'ਚ
ਕੈਮਰਿਕ ਕਾਟਨ ਆ ਨਾ। ਇਹ 250 ਦਾ।
250 ਦਾ ਕੈਮਰਿਕ ਇਹ ਕਿੰਨੇ ਦਾ?
ਤੁਹਾਨੂੰ
ਇਹ ਕਿਹੜਾ ਆ ਗਿਆ?
350 ਦਾ।
ਕਾਟਨ ਹੈ ਪਿਓਰ ਕੈਮਰਿਕ।
ਓਕੇ।
ਪਿਓਰ ਕਾਟਨ 350 ਰੁਪਏ 'ਚ।
ਪਿਓਰ ਕਾਟਨ ਆ ਜੈਪੁਰੀ ਕਾਟਨ
ਇਹ 350
ਆਹ 350 ਦਾ ਹੈ।
ਇਹ ਜੈਪੁਰੀ ਕਾਟਨ ਆ ਗਈ ਜੀ।
ਲਓ ਵੀ ਆ 200 ਰੁਪਏ ਦਾ। ਸੂਟ 200 ਦਾ?
ਹਾਂ ਕਰੇਪ ਦੇ ਵਿੱਚ ਆ ਗਿਆ।
ਕਰੇਪ ਚ ਆ ਗਿਆ ਇਹ। ਕਾਟਨ ਨਹੀਂ ਹੈਗਾ ਇਹ।
ਜਿੱਦਾਂ ਦਾ ਮਰਜ਼ੀ ਪ੍ਰਿੰਟ
ਕਰੇਪ ਤੇ। ਦੇਖੋ ਉੱਪਰ ਸਰੋਸਕੀ ਵੀ ਲੱਗੀ ਹੋਈ ਹੈ ਇਹਦੇ ਉੱਪਰ।
ਅੱਛਾ।
ਹਾਂ ਉਹ ਵਾਲਾ 500 ਦਾ।
ਲੈ। ਲੋਟ ਆ ਬੰਦੇ 1000 ਦਾ ਕੀ ਮਾੜਾ ਇਹ?
ਹਾਂ ਬ੍ਰਾਈਡਲ ਲਹਿੰਗਾ।
ਹੂੰ, ਇਹ ਕਿਹੜਾ ਬੋਲਣ ਲੱਗਿਆ ਮੈਂ 1000 ਦਾ ਉੱਥੇ।
ਹਾਂ ਸਹੀ ਗੱਲ
ਆ 500 ਦਾ। ਆ ਬਾਈ ਕਹਿੰਦਾ 500 ਦਾ ਬਾਈ। ਠੀਕ। ਟੋਟਲ 500 ਦਾ। ਲੋਟ ਆ ਯਾਰ ਬਾਈ, ਰੇਟ ਬਹੁਤ ਲੋਟ ਆ। ਲਓ ਜੀ, ਐਵੇਂ ਦੀਆਂ ਤੁਹਾਨੂੰ ਚੀਜ਼ਾਂ ਮਿਲ ਜਾਣਗੀਆਂ ਜਿਵੇਂ ਬਾਈ ਦਿਖਾ ਰਿਹਾ।
ਕਲਰ ਮਿਲ ਜਾਣਗੇ ਲਓ ਜੀ ਇਹਦੇ ਵਿੱਚ।
ਇਹ 100 ਰੁਪਏ।
100 ਰੁਪਏ ਦਾ ਪੀਸ।
100 ਰੁਪਏ ਦਾ, 100 ਰੁਪਏ ਦਾ ਪੀਸ ਹੈ ਵੀਰੇ?
100 ਰੁਪਏ ਦਾ ਪੀਸ।
ਓਕੇ ਓਕੇ।
ਉਹ ਕਿਆ ਰੁਪਏ ਮੀਟਰ ਆ ਜਿਹੜਾ ਉੱਧਰ ਪਿਆ ਗ੍ਰੇ?
ਇਹ 50 ਰੁਪਏ ਜੀ।
50 ਰੁਪਏ ਮੀਟਰ?
ਮੀਟਰ।
ਅੱਛਾ ਇਹ 50 ਰੁਪਏ ਮੀਟਰ।
ਲਓ ਜੀ 50 ਰੁਪਏ ਮੀਟਰ। ਲਓ ਵੀ 80
80 ਰੁਪਏ ਮੀਟਰ
8 5 40 400 ਦਾ ਸੂਟ।
ਰੁਪਏ ਮੀਟਰ। 400 ਦਾ ਹੈ।
ਹਾਂ 400 ਦਾ ਸੂਟ ਪੈ ਗਿਆ।
ਹੂੰ, ਕਿੰਨੇ? 3.5 ਮੀਟਰ ਬਣੂ ਕਿੰਨਾ? 4 5 ਮੀਟਰ।
ਨਹੀਂ ਨਹੀਂ 5 ਮੀਟਰ ਦਾ ਸੂਟ। ਬੜਾ ਪਨਾ ਠੀਕ ਆ।
ਬੜਾ ਬਣਾ ਇਹ।
ਪ੍ਰਿੰਟ
50 ਰੁਪਏ ਮੀਟਰ ਆ ਇਹ।
50 ਰੁਪਏ ਮੀਟਰ
50 ਰੁਪਏ ਮੀਟਰ ਆ ਗਿਆ
ਕੁੜਤੀ ਨਹੀਂ ਨਿਕਲਣੀ ਇਹ ਚੋਂ ਰੁਪਿੰਦਰ।
ਓਕੇ।
ਕੁੜਤੀ ਨਹੀਂ ਬਣੀ ਪਾਰਟੀ ਜਾਂ ਬਾਹਾਂ ਵਗੈਰਾ
ਹੂੰ ਪ੍ਰਿੰਟ ਸੋਹਣੇ ਦੀ ਦੁਪੱਟਾ ਵੀ ਨਹੀਂ ਉਹ ਹੋਣਾ। ਹਾਂ ਪਾਰਟੀ ਜਿਵੇਂ ਫਰਾਕ ਬਣਾਉਣੀ ਆ ਹਨਾ ਪਾਡੀ ਲਗਾ ਕੇ ਬਾਹਾਂ।
ਹੂੰ।
ਨਿਕਲ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਸ਼ਹਿਰ ਮਲੇਰਕੋਟਲੇ। ਅੱਜ ਤੁਹਾਨੂੰ ਸ਼ਹਿਰ ਮਲੇਰਕੋਟਲੇ ਦੇ ਆਪਾਂ ਸੰਡੇ ਸੇਲ ਦਿਖਾਵਾਂਗੇ। ਬਾਕੀ ਤੁਸੀਂ ਵੀਡੀਓ ਤੇ ਕਮੈਂਟ ਜ਼ਰੂਰ ਕਰਿਓ ਤੁਸੀਂ ਕਿੱਥੋਂ ਕਿੱਥੋਂ ਆਪਣੀ ਜਿਹੜੀ ਵੀਡੀਓ ਦੇਖਦੇ ਹੁੰਦੇ ਹੋ। ਅੱਜ ਤੁਹਾਨੂੰ ਦਿਖਾਈਏ ਸਾਰੀ ਆਪਾਂ ਸੇਲ। ਅੱਜ ਆਪਣੇ ਨਾਲ ਬਲੌਗਰ ਬਹੁਤ ਪਹੁੰਚੇ ਹੋਏ ਨੇ ਇੱਧਰ। ਅੱਜ ਬਲੌਗਰ ਹੀ ਬਲੌਗਰ ਨੇ।
ਗੱਲ ਆ ਬਲੌਗਰ ਵਾਲੇ ਨੇ ਅੱਜ।
ਹਾਂ, ਆਹ ਦੁਪੱਟੇ ਕਿੰਨੇ ਦਾ ਦੁਪੱਟਾ ਜੀ ਇਹ? 100 ਦੇ ਦੋ।
100 ਰੁਪਏ ਦੇ ਦੋ ਦੁਪੱਟੇ।
100 ਰੁਪਏ ਦੇ ਦੋ।
ਸੋਹਣੇ ਨੇ ਇਹ ਦੁਪੱਟੇ। ਕਿਸੇ ਸੂਟ ਵਗੈਰਾ ਨਾਲ ਤੁਸੀਂ ਮੈਚ ਕਰਨੇ ਆ।
ਹੂੰ।
100 ਰੁਪਏ ਦੇ ਦੋ।
ਬਾਕੀ ਆ ਸੂਟ ਪਏ ਨੇ।
ਇਹ ਸੂਟ ਆ ਗਏ ਸਾਰੇ ਅੱਗੇ।
ਤੇ ਇਹ ਲੱਗਦੀ ਆ ਲੋਹੇ ਬਾਜ਼ਾਰ ਤੇ। ਇੱਧਰ ਰਹਿ ਗਿਆ ਲੋਹਾ ਬਾਜ਼ਾਰ।
ਕਿਆ ਰੁਪਏ ਮੀਟਰ? 30 ਰੁਪਏ ਮੀਟਰ ਲਾਈਨਿੰਗ।
ਕਿਹੜਾ ਆ?
ਆ ਲਾਈਨਿੰਗ ਆ 30 ਰੁਪਏ ਮੀਟਰ ਲਾਈਨਿੰਗ ਪੈ ਜਾਣੀ ਹੈ ਇਹਦੇ ਵਿੱਚ ਤੁਹਾਨੂੰ।
ਅੱਛਾ, 30 ਰੁਪਏ ਮੀਟਰ ਆ ਇਹ। ਲਓ। ਹੂੰ।
ਬਹੁਤ ਸੋਹਣੀ ਆ।
ਕਿੰਨੇ ਦਰਜਨ? 12 ਹੁੰਦੀਆਂ ਨੇ?
ਦਰਜਨ ਦੇ ਵਿੱਚ 12 ਚੂੜੀਆਂ ਹਾਂ।
ਓਕੇ, 25 ਰੁਪਏ ਦਰਜਨ ਹੈ।
ਸੋਹਣੀ ਆ।
चूड़ी भी बारह नहीं होती, हर चीज बारह होती है। एक दर्जन केले लोगे वो भी बारह ही मिलेंगे।
ਹਾਂ।
दर्जन का मतलब ही बारह होता है।
ਤੇ ਇਹ ਪਲੇਨ ਆ ਗਏ ਆ। ਆ ਕਿੰਨੀ ਸੋਹਣੀ ਆ।
ਬਾਈ ਕਹਿੰਦਾ ਦਰਜਨ ਦਾ ਮਤਲਬ 12 ਹੁੰਦਾ ਭਾਈ।
ਹਾਂ।
कोई भी चीज लोगे बारह ही मिलेंगे।
1 ਡਜ਼ਨ ਇਕੁਅਲ ਟੂ 12।
ਠੀਕ ਆ। ਬਾਕੀ ਆ ਜਾਓ, ਅੱਗੇ ਚੱਲਦੇ ਆ।
ਸ਼ਰਟਾਂ ਦਾ ਕੀ ਰੇਟ ਹੈ?
180।
180 ਦੀ ਸ਼ਰਟ।
ਹੂੰ।
ਸ਼ਰਟ 180 ਰੁਪਏ ਦੀ।
ਤੇ ਚੱਲਦੇ ਆ ਅੱਗੇ, ਆ ਜਾਓ। ਲੈ।
ਟੀ ਸ਼ਰਟ ਦਾ ਕੀ ਰੇਟ ਆ?
ਕੀ ਰੇਟ ਆ ਬਾਈ ਇਹਦਾ? 150।
150 ਰੁਪਏ ਟੀ ਸ਼ਰਟ।
ਕਿੰਨੇ ਰੁਪਈਏ?
150
150
ਡੇਢ ਸੌ ਰੁਪਏ 'ਚ ਮਿਲ
ਆਹ ਵਾਲੀ ਇਹ ਇਹ ਸੇਮ ਆ?
ਸੇਮ ਹੀ ਰੇਟ ਆ।
ਸਾਰੇ ਇੱਕ ਰੇਟ ਆ ਜੀ।
ਹੂੰ।
ਕਾਲਰ ਵਾਲੀ ਲੈ ਲਓ ਚਾਹੇ ਬਿਨਾਂ ਕਾਲਰ ਤੋਂ ਲੈ ਲਓ।
ਡੇਢ ਸੌ ਰੁਪਏ 'ਚ ਤੁਹਾਨੂੰ ਮਿਲ ਜਾਣਾ
150 ਰੁਪਏ ਇਹਦਾ।
150 ਰੁਪਏ ਦੀ ਟੀ-ਸ਼ਰਟ ਮਿਲ ਜੂਗੀ।
ਹੂੰ ਬਾਕੀ ਲੋਰਾਂ ਲੂਰਾਂ ਵੀ ਹੈਗੀਆਂ।
ਹਾਂ ਲੋਰਾਂ ਲੋਰ ਦਾ ਕੀ ਰੇਟ ਆ?
ਤੇ ਆ ਵਾ 200 250
200 250 150
ਹੂੰ ਬਾਕੀ ਐਵੇਂ ਦਾ ਤੁਹਾਨੂੰ ਸਾਰਾ ਸਮਾਨ ਮਿਲ ਜੂ ਹਨਾ, ਤੁਸੀਂ ਦੇਖ ਸਕਦੇ ਹੋ। ਲਓ ਵੀ।
ਇਹ ਆ ਗਿਆ ਭਾਈ ਮਨਿਆਰੀ ਦਾ ਸਮਾਨ।
ਮੇਕਅਪ ਦਾ ਸਮਾਨ ਕਿ ਮਨਾਰੀ ਦਾ?
ਮਨਿਆਰੀ ਦਾ ਸਮਾਨ ਆ ਗਿਆ ਇਹ।
ਅੱਛਾ।
ਇਹ ਆ ਮੇਕਅਪ ਦਾ ਸਮਾਨ।
ਹਾਂ ਸਹੀ ਗੱਲ ਆ।
ਆ 500 ਦਾ। ਆ ਬਾਈ ਕਹਿੰਦਾ 500 ਦਾ ਬਈ। ਠੀਕ। ਟੋਟਲ 500 ਦਾ। ਲੋਟ ਆ ਯਾਰ ਬਾਈ, ਰੇਟ ਬਹੁਤ ਲੋਟ ਆ। ਬਾਕੀ ਆ ਲਹਿੰਗੇ ਮਿਲ ਜਾਣਗੇ ਤੁਹਾਨੂੰ ਨਾ, ਜਿਵੇਂ ਆ ਬਾਈ ਕਹਿੰਦਾ ਆਹ 1000 ਦਾ ਨਾ, ਤੇ ਆਹ 1000 ਦਾ। ਲਓ ਜੀ।
ਆ ਗਲਾਸ ਦੇਖੀ ਮਾੜਾ ਜਿਹਾ।
ਲਓ ਭਾਈ ਗਲਾਸ ਦੇ। ਇਹ ਸਾਰੇ ਸਮਾਨ 20 ਰੁਪਏ ਦਾ ਜਿਹੜਾ ਮਰਜ਼ੀ ਲੈ ਲਾ।
ਅੱਛਾ ਆ 20 ਰੁਪਏ ਦਾ ਗਲਾਸ।
ਹੂੰ।
ਗਲਾਸ ਵਾਲੀ ਵੀ ਹੈਗੀ ਆ।
ਗਲਾਸ ਵਧੀਆ।
ਬਾਕੀ ਬਾਈ ਕੋ ਵੀ ਹੈਗੀਆਂ ਕਰਤਾ ਕੁਰਤਾ।
ਗਲਾਸ ਵਾਲੀ ਆਈਟਮ 500 ਲੱਗੀ
ਤੇ ਆਹ
ਹੂੰ।
ਸਾਰਾ
ਭਾਂਡੇ ਦੀ ਵੈਰਾਈਟੀ
ਆ ਸਾਰਾ 20 ਰੁਪਏ ਦਾ ਜਿਹੜਾ ਮਰਜ਼ੀ ਲੈ ਲਓ।
ਸਮਾਨ ਇਹ 20 ਰੁਪਏ ਦਾ। ਜੋ ਮਰਜ਼ੀ ਲੈ ਸਕਦੇ ਹੋ ਤੁਸੀਂ।
ਤੁਹਾਨੂੰ ਇਦਾਂ ਗਲਾਸ ਮਿਲ ਜਾਣਾ। ਇਹ ਵਧੀਆ ਹੁੰਦਾ ਨਾ।
ਗਲਾਸ ਸੋਹਣਾ।
ਹੂੰ।
ਆਹ ਸੂਟ ਨੇ।
ਲਓ ਵੀ ਆਹ ਸੂਟ।
ਆਹ ਸੂਟ ਨੇ
ਆਹ ਦੁਪੱਟੇ ਦਾ।
ਆਹ ਸੂਟ ਆ ਗਏ ਬੰਦੇ ਉਹ, ਆਹ ਪਏ ਨੇ ਪ੍ਰਿੰਟ, ਆਹ ਪ੍ਰਿੰਟ ਸੂਟ ਨੇ ਨਾ
150 ਦਾ ਲੀਲਣ ਦੇ ਵਿੱਚ।
ਹਾਂ ਇਹ ਪ੍ਰਿੰਟ ਸੂਟ 250 ਦਾ।
250 ਦਾ ਦੇ। ਆਹ ਸੂਟ ਕਹਿੰਦੇ ਤੈਨੂੰ ਮੈਂ 250 ਵਾਲੇ।
ਆਹ ਸਾਰੇ 250
ਆਹ ਸਾਰੀ ਸੂਟ ਜਿਹੜੇ ਤੁਸੀਂ
ਕੈਮਰਿਕ ਆ।
ਕੈਮਰਿਕ ਕਾਟਨ ਆ ਨਾ, ਇਹ 250 ਦਾ।
ਪ੍ਰਿੰਟ ਦੇਖ ਰਹੇ ਹੋ ਕੈਮਰਿਕ ਕਾਟਨ
ਇੱਕ ਆ ਆਹ
250 ਦਾ
250 ਰੁਪਏ 'ਚ ਤੁਹਾਨੂੰ
350 ਦਾ
ਕੈਮਰਿਕ। ਇਹ ਕਿੰਨੇ ਦਾ?
ਇਹ ਸੂਟ ਮਿਲ ਜਾਣਾ।
350
ਇਹ ਕਿਹੜਾ ਆ ਗਿਆ?
350 ਦਾ।
ਕੋਟਨ ਹੈ ਪਿਓਰ ਕੈਮਰਿਕ।
ਓਕੇ।
ਪਿਓਰ ਕਾਟਨ 350 ਰੁਪਏ 'ਚ।
ਪਿਓਰ ਕਾਟਨ ਆ ਜੈਪੁਰੀ ਕਾਟਨ।
ਹਾਂਜੀ।
ਇਹ
ਇਹ
ਆਹ 350 ਦਾ।
350 ਰੁਪਏ 'ਚ
ਜੈਪੁਰੀ ਕਾਟਨ ਆ ਗਈ ਜੀ 350 ਦਾ ਸੂਟ।
ਆਹ ਨਵੀਂ ਵੈਰਾਈਟੀ ਚੱਲੀ ਹੈ ਇੱਕ
ਵਧੀਆ ਕੁਆਲਿਟੀ ਰੇਟ ਦੇ ਹਿਸਾਬ ਨਾਲ।
ਓਕੇ।
ਵਰਕ ਥ੍ਰੈਡ ਵਰਕ
ਲਓ ਵੀ ਥ੍ਰੈਡ ਵਰਕ
ਰੈੱਡ ਵਰਕ ਇਹ ਕੀ ਰੇਟ ਹੈ ਜੀ?
ਇਹ ਸਿਰਫ 500 ਦਾ ਸੂਟ।
500 ਦਾ ਇਹ।
500 ਰੁਪਏ 'ਚ ਤੁਹਾਨੂੰ ਸੂਟ ਮਿਲ ਜਾਣਾ ਜੀ।
500 ਦਾ ਸੂਟ।
ਆਹ ਦੇਖੋ ਹਰ ਤਰ੍ਹਾਂ ਦਾ ਕਲਰ ਤੁਹਾਨੂੰ ਇਹ 'ਚ ਮਿਲ ਜਾਣਾ।
ਇਹਦੇ ਚ ਆਹ ਕਲਰ ਲੱਗੇ ਨੇ ਸਾਰੇ।
ਠੀਕ ਆ।
ਉਹ ਕਲਰ ਇਹ 'ਚ ਲੱਗੇ ਹੋਏ ਨੇ।
ਸਲਵਾਰ ਦੀ ਮੂਹਰੀ ਵਾਲੇ।
ਓਕੇ ਓਕੇ।
ਆਹ ਸਾਰੇ ਕਲਰ ਇਹ 'ਚ ਲੱਗੇ ਨੇ।
ਆ ਸਾਰੇ ਇਹਦੇ ਵਿੱਚ ਕਲਰ ਨੇ।
500 ਰੁਪਏ 'ਚ ਤੁਹਾਨੂੰ ਸੂਟ ਮਿਲ ਜਾਣਾ ਜੀ।
ਰਿਓਨ ਆ ਨਾ ਲੀਲਣ ਜੀ ਤਾਂ ਨਹੀਂ ਪਿਓਰ
ਹੂੰ।
ਹਾਂਜੀ ਰਿਓਨ ਰਿਓਨ ਹਾਂਜੀ ਰਿਓਨ ਹੈ ਸਾਰੀ ਇਹ ਰਿਓਨ ਹੈ।
ਲੀਲਣ ਖੁੱਲਣ ਲੱਗ ਜਾਂਦੀ ਆ।
ਆਹ
ਇਹ 250 ਦਾ ਹੈ।
ਹਾਂ 250 ਉਹ ਕਾਟਨ ਚ ਆ ਗਿਆ ਪਲੇਨ ਦੇ ਵਿੱਚ ਜੇ ਕਿਸੇ ਨੇ।
ਪੰਜਾਬੀ ਕਾਟਨ ਹੈ ਰਿਓਨ ਕਾਟਨ ਹੈ। ਲੀਲਣ ਨਹੀਂ ਲੱਗਦੇ।
ਹੂੰ।
ਉਹ ਕਿਹੜਾ ਕੱਪੜਾ?
ਉਹ ਜੋਰਜੱਟ ਹੈ ਜੋਰਜੱਟ
ਉਹ ਜੋਰਜੱਟ
ਜੋਰਜੱਟ। ਲਓ ਜੀ।
ਲਓ ਜੀ ਇਹ ਜਾਰਜੱਟ ਇਹ ਕਿੰਨੇ ਦਾ ਸੂਟ?
250 ਦਾ।
ਇਹ ਢਾਈ ਸੌ ਢਾਈ।
250 ਦਾ ਜੀ
5 ਮੀਟਰ ਦਾ ਸੂਟ 250
ਹੂੰ।
ਜਾਰਜੱਟ ਦਾ ਸੂਟ 5 ਮੀਟਰ
ਆਹ ਸੂਟ ਕਹਿੰਦੇ ਨੂੰ ਮੈਂ ਪ੍ਰਿੰਟ ਸੂਟ ਆ ਦੇ ਪਏ 250 ਦੇ, ਹਾਂ।
ਆਹ ਵਾਲੇ? ਹਾਂ ਕੈਮਰਿਕ
ਇਹ 250 ਦਾ
ਵਧੀਆ
ਦੇ ਵਿੱਚ
ਸਟicker ਸਾਰੇ 250
ਨੇ ਨਾ।
ਹਾਂ।
ਵਾਲੇ ਨੇ।
ਹੂੰ। ਸਹੀ ਗੱਲ ਆ, ਲੈ ਵੀ।
ਕਰਦਾ ਚਿਮਟੇ।
ਐਵੇਂ ਦਾ ਸਮਾਨ ਵੀ ਤੁਹਾਨੂੰ ਸਾਰਾ ਮਿਲ ਜੂ ਇੱਥੇ।
ਹਾਂ।
ਅੱਛਾ, ਪਕੌੜੇ ਪਕੌੜੇ ਕੱਢਣ ਹੋ ਗਈ ਆ।
ਇਹ ਪਕੌੜੇ ਕੱਢਣ ਵਾਲੀ ਯੈਸ ਆ ਖਾਜ ਕਰਨੇ ਵਾਲਾ ਹੱਥ।
ਠੀਕ ਆ। ਹਾਂ, ਅਰੇ ਆ ਖਾਜ ਕਰਨੇ ਵਾਲਾ ਨਾ। ਆ ਕਿੰਨੇ ਦਾ ਬਾਈ?
ਗਰਮੀਆਂ ਦਾ ਤਰੀਕ
30 ਰੁਪਏ। 30 ਰੁਪਏ।
30 ਰੁਪਏ ਦਾ ਇਹ।
ਕੁੜੀ ਦਾ ਹੱਥ ਹੈ, ਨੌ ਵਾਲਸ ਲੱਗੀ ਹੋਈ ਆ।
ਹੈ?
ਕੁੜੀ ਦਾ ਹੱਥ ਨੌ ਵਾਲਸ ਲੱਗੀ ਹੋਈ ਆ।
ਆ ਦੇਖ ਲਾ। ਉਹ ਬਾਤ ਲੱਗੀ ਹੋਈ ਆ।
ਤੇ ਬਾਕੀ ਅੱਗੇ ਆ ਗਈਆਂ ਜੁੱਤੀਆਂ ਵਗੈਰਾ, ਪੰਜਾਬੀ ਜੁੱਤੀ ਆ ਗਈ।
ਅੱਗੇ ਫੇਰ ਪੰਜਾਬੀ ਜੁੱਤੀਆਂ।
ਲਓ ਜੀ।
ਡਿਜ਼ਾਈਨ
ਆਹ ਪੰਜਾਬੀ ਜੁੱਤੀ ਮਿਲ ਜੂ ਤੁਹਾਨੂੰ ਹਨਾ।
ਵਰਕ ਕੀਤਾ ਹੋਇਆ ਦੇਖੋ ਮੋਤੀ ਦਾ ਵਰਕ ਹੈ ਇਹਦੇ ਤੇ।
ਲਓ।
ਸਾਰਾ। ਕੀ ਰੇਟ ਹੈ? 150 ਡੇਢ ਡੇਢ ਸੌ ਨੂੰ ਆ ਵੀ।
150
ਇਹ ਵੀ ਡੇਢ ਡੇਢ ਸੌ।
ਡੇਢ ਡੇਢ ਸੌ ਨੂੰ ਹਾਂ
ਹੂੰ।
ਡੇਢ ਡੇਢ ਸੌ ਰੁਪਏ
ਪੰਜਾਬੀ ਜੁੱਤੀਆਂ ਆਹ ਦੇਖੋ ਵਰਕ ਦੇਖੋ।
ਲਓ। ਬਾਕੀ ਆਹ ਦੇਖੋ ਇੱਧਰ ਸਾਰੀਆਂ ਐਵੇਂ ਹਨਾ।
ਰੁਪਏ 'ਚ ਤੁਹਾਨੂੰ ਮਿਲ ਜਾਣੀਆਂ ਨੇ ਜੀ।
ਆਹ 100 ਰੁਪਏ ਨੇ।
ਡੇਢ ਸੌ ਨੇ ਇੱਧਰ।
ਆਹ 150 ਨੇ?
ਹਾਂ।
ਆਹ 150
ਆਹ ਸੌ ਆਹ ਵਾਲੇ ਸੌ ਦੇ ਆ ਲਓ ਜੀ
ਲਹਿੰਗਾ ਵੀ ਮਿਲ ਜੂ ਤੁਹਾਨੂੰ ਸੰਡੇ ਸੇਲ ਚੋਂ, ਚੂੜੇ ਵੀ ਮਿਲ ਜਾਣਗੇ ਇੱਥੋਂ ਇੱਥੋਂ ਤਿਆਰ ਹੋ ਜਾਓ।
ਚੂੜੇ ਵੀ ਮਿਲ ਜਾਣੇ ਬਸ। ਮੁੰਡਾ ਕੁੜੀ ਤਿਆਰ ਰਹੋ ਵਿਆਹ ਹੋ ਜਾਊਗਾ ਤੁਹਾਡਾ। ਆਹ ਡੇਢ ਸੌ ਦਾ ਚੂੜਾ।
ਸਹੀ ਗੱਲ ਆ। ਲਓ ਜੀ, ਬਾਕੀ ਐਨਕਾਂ ਹੀ ਮਿਲ ਜਾਣਗੀਆਂ ਇਹ ਤਾਂ।
ਹਾਂ ਹਾਂ ਸਹੀ ਗੱਲ ਆ।
ਕਲਰ ਤੇ ਮਿਲ ਜਾਣੀ ਆ, ਹਰ ਇੱਕ ਕਲਰ ਮਿਲ ਜਾਣਾ ਜੀ ਪੰਜਾਹ ਸੌ ਰੁਪਏ 'ਚ ਤੁਹਾਨੂੰ ਮਿਲ
ਬਾਕੀ ਆਹ ਛੋਟਾ ਸਾਈਜ਼ ਵੀ ਮਿਲ ਜੂਗਾ ਨਾ।
ਇਹ ਡੇਢ ਡੇਢ ਸੌ ਨੇ ਸਾਰੇ?
ਜਾਣਾ, ਹਾਂਜੀ।
ਹੂੰ।
ਹਾਂਜੀ ਆ 150 ਦਾ ਜੀ ਆ 50 ਤੇ।
ਅੱਛਾ ਲੈ ਭਾਈ ਆ ਡੇਢ ਡੇਢ ਸੌ ਵਾਲੇ ਚੂੜੇ ਦੇਖੋ ਤੁਸੀਂ। ਆ ਚੂੜੀਆਂ।
ਤੇ ਬਾਕੀ ਅੱਗੇ ਦੁਪੱਟੇ ਹੋ ਗਏ ਨਾ। ਤੇ ਆਹ ਭਾਂਡੇ ਹੋ ਗਏ ਜਿਵੇਂ। ਲਓ ਜੀ। ਆਹ ਭਾਂਡੇ ਮੇਰਾ 150 ਦੇ ਦੋ ਹੋਣਗੇ ਇਹ।
ਹਾਂ, ਉਹੀ ਸੌ ਡੇਢ ਸੌ ਚ।
ਹੂੰ।
ਤੇ ਭਾਂਡੇ।
ਇਹ 150 ਦੇ ਦੋ ਹੋਣਗੇ ਭਾਂਡੇ।
ਭਾਂਡੇ?
ਹਾਂ। ਬਾਕੀ ਆ ਪਲਾਸਟਿਕ ਦਾ ਸਮਾਨ ਸਾਰਾ ਹਨਾ।
ਆ ਲੈਣੇ ਆਪਾਂ ਮੁੜਦੇ ਹੋਏ।
ਇਹ ਡੱਬਾ?
ਬੱਚਿਆਂ ਨੂੰ ਸਕੂਲ ਉਹਨਾਂ ਸਟੀਲ ਦੇ ਲੱਗੇ ਹੋਏ ਆ ਨਾ।
ਅੱਛਾ ਅੱਛਾ। ਕੀ ਰੇਟ ਹੈ ਜੀ ਇਹਨਾਂ ਦਾ? 150 ਦੇ ਦੋ ਨੇ। ਤੇ ਦੋ ਲੈ ਜੀ।
ਹਾਂ ਦੋ ਹੀ ਲਊਂਗੀ ਫਿਰ ਮੈਂ।
ਹੂੰ। ਬਾਕੀ ਆਹ ਦੇਖੋ ਇੱਧਰ ਹਨਾ। ਲਓ ਪਲਾਸਟਿਕ ਦਾ ਸਮਾਨ ਸਾਰਾ। ਇਹ ਕੀ ਰੇਟ ਆ ਬਾਈ?
ਹਾਂਜੀ।
ਕੀ ਰੇਟ ਆ?
ਇਹ 50 ਕੇ ਦੋ।
50 ਦੇ ਦੋ।
ਪੰਜਾਹ ਦੇ ਦੋ।
ਠੀਕ ਆ।
ਮਿਲ ਜਾਣੀ
ਲਓ ਵੀ ਆ 200 ਰੁਪਏ ਦਾ। ਸੂਟ 200 ਦਾ?
ਹਾਂ ਕਰੇਪ ਦੇ ਵਿੱਚ ਆ ਗਏ।
ਤਰ੍ਹਾਂ ਦਾ ਮਿਲ ਜਾਣਾ ਜੀ, ਜਿੱਦਾਂ ਦਾ ਮਰਜ਼ੀ ਪ੍ਰਿੰਟ ਲੈ
ਕਰੇਪ ਚ ਆ ਗਿਆ ਇਹ। ਕਾਟਨ ਨਹੀਂ ਹੈਗਾ ਇਹ।
ਕਰੇਪ ਚ ਹੈਗੇ।
ਸਕਦੇ ਹੋ।
ਦੇਖੋ ਉੱਪਰ ਸਰੋਸਕੀ ਵੀ ਲੱਗੀ ਹੋਈ ਹੈ ਇਹਦੇ ਉੱਪਰ।
ਅੱਛਾ।
ਆਹ ਸਰੋਸਕੀ ਲੱਗੀ ਹੋਈ ਹੈ।
ਕਿੰਨੇ ਮੀਟਰ ਹੁੰਦਾ ਬਾਈ ਇਹ? 5 ਓਕੇ।
ਪੰਜ।
ਲਓ ਵੀ 200 ਰੁਪਏ ਦਾ।
ਦੋ ਸੌ ਰੁਪਏ ਦਾ ਸੂਟ।
ਚੱਲ ਆ ਜਾਓ। ਤੇ ਬਾਕੀ ਆ ਚੱਲਦੇ ਆ ਅੱਗੇ। ਲਓ ਜੀ, ਆਹ ਸਾਰਾ ਲੱਕੜ ਦਾ ਸਮਾਨ, ਜਿਵੇਂ ਡੈਕੋਰੇਸ਼ਨ ਦਾ ਸਮਾਨ ਹੋ ਗਿਆ ਸਾਰਾ ਨਾ, ਇਹ ਤੁਹਾਨੂੰ ਮਿਲ ਜੂਗਾ। ਤੇ ਅੱਜ ਆਪਣੇ ਦਾ ਬਲੌਗਰ ਬਹੁਤ ਆਏ ਹੋਏ ਨੇ। ਅੱਜ ਮਲੇਰਕੋਟਲੇ ਸ਼ਹਿਰ ਤੇ ਸ਼ਾਪਿੰਗ ਕਰਨ ਆਏ ਹੋਏ ਨੇ ਬਲੌਗਰ।
ਤੇ ਲਾਈਟ ਵੀ ਚੱਲਦੀ
ਹਾਂ ਲਾਈਟ ਚੱਲਦੀ ਆ ਇਹਦੀ।
ਹੂੰ। ਆ ਪੀੜ੍ਹੀ ਲੈ।
ਹੈ ਜੀ।
ਤੇ ਪੀੜ੍ਹੀ ਤੇ ਲੈਣੀ ਬੈਠਣ ਨੂੰ?
ਸਾਰੀਆਂ ਬਹਿ ਜੂ ਇਹਦੇ।
ਇਹਦਾ ਕੀ ਰੇਟ ਆ? ਆ 1100 ਜੀ। 1100 ਦੀ।
ਲਾਈਟ ਚੱਲਦੀ ਹੈ ਜੇ ਨਾ।
ਆ ਲਾਈਟ ਚੱਲਦੀ ਆ ਨਾ ਇਹ ਆ ਲਾਈਟ ਚੱਲਦੀ ਆ ਨਾ,
ਹੂੰ। 1100 ਹੈ।
ਘੈਂਟ ਚੀਜ਼ ਆ ਇਹ ਨਾ।
ਹੂੰ। ਲਓ ਜੀ, ਐਵੇਂ ਦੀਆਂ ਤੁਹਾਨੂੰ ਚੀਜ਼ਾਂ ਮਿਲ ਜਾਣਗੀਆਂ, ਜਿਵੇਂ ਬਾਈ ਦਿਖਾ ਰਿਹਾ।
ਕਲਰ ਮਿਲ ਜਾਣਗੇ ਲਓ ਜੀ ਇਹਦੇ ਵਿੱਚ।
ਇਹ 100 ਰੁਪਏ।
100 ਰੁਪਏ ਦਾ ਪੀਸ।
100 ਰੁਪਏ ਦਾ 100 ਰੁਪਏ ਦਾ ਪੀਸ ਹੈ ਵੀਰੇ?
100 ਰੁਪਏ ਦਾ ਪੀਸ।
ਓਕੇ ਓਕੇ
ਉਹ ਕਿਆ ਰੁਪਏ ਮੀਟਰ ਆ ਜਿਹੜਾ ਉੱਧਰ ਪਿਆ ਗ੍ਰੇ?
ਇਹ 50 ਰੁਪਏ ਜੀ
50 ਰੁਪਏ ਮੀਟਰ?
ਮੀਟਰ।
ਅੱਛਾ ਇਹ 50 ਰੁਪਏ ਮੀਟਰ।
ਲਓ ਜੀ 50 ਰੁਪਏ ਮੀਟਰ। ਆਹ ਤਾਂ ਆਹ ਤਾਂ ਦੁਪੱਟੇ ਨੇ ਨਾ ਕਿ ਨਹੀਂ?
ਸ਼ਰਟ ਵਗੈਰਾ ਆਰਾਮ ਨਾਲ ਬਣਾ ਸਕਦੇ ਆ।
ਇਹ ਦੁਪੱਟੇ ਫਰਾਕਾਂ ਫਰਾਕਾਂ 3.5
ਦੁਪੱਟੇ ਆ ਗਏ ਚਾਹੇ ਸ਼ਰਟ ਬਣਾ ਲਓ ਢਾਈ ਢਾਈ ਮੀਟਰ ਦੀ ਕੱਟ ਹੋ ਮਤਲਬ।
ਹੂੰ।
ਮੀਟਰ ਦੀ ਕੱਟ ਹੈ ਜੀ।
ਹਾਂ।
ਠੀਕ ਆ ਠੀਕ ਆ।
ਅੱਛਾ 3.5 ਮੀਟਰ ਦੀ ਆ।
ਹੂੰ। ਬਾਕੀ ਆ ਪਈ ਆ ਇੱਧਰ ਸਮਾਨ।
30 ਰੁਪਏ ਮੀਟਰ ਦੇ ਹਿਸਾਬ ਨਾਲ।
ਉਹ ਪਏ ਨੇ ਟੋਟੇ ਵੀ
ਬਾਕੀ ਉਹ ਆ ਗਏ।
ਕੋਈ 30 ਰੁਪਏ ਮੀਟਰ, ਕੋਈ 50 ਰੁਪਏ ਮੀਟਰ ਆਏ ਯਾਰ ਆ।
ਹਾਂ ਅਲੱਗ ਅਲੱਗ ਆ।
ਬਾਕੀ ਇਕੱਠ ਬਹੁਤ ਆ। ਲਓ।
ਕਲਰ 50 ਰੁਪਏ ਚ ਕੱਪ ਮਿਲ ਜਾਣਾ।
ਲਓ ਵੀ।
ਉਹ ਕੰਚ ਦੇ ਗਲਾਸ ਵਗੈਰਾ
ਕੰਚ ਦੇ ਗਲਾਸ। ਆਹ ਚੀਜ਼ਾਂ ਕਿੰਨੀ ਸੋਹਣੀਆਂ ਨੇ ਨਾ।
ਇਹ ਚੀਜ਼ ਕਿੰਨੀ ਸੋਹਣੀ ਹੈਗੀ ਆ। ਕਿੰਨੇ ਦੀ ਆ ਇਹ?
ਹੂੰ। ਆਹ ਕਿੰਨੇ ਦੇ ਵੀਰੇ?
ਕਿਹੜੀ ਇੱਕ ਸੌ ਅੱਸੀ ਰੁਪਏ ਦੀ ਹੈ।
ਆਹ ਵੀਰੇ।
180 ਰੁਪਏ।
ਕੰਚ ਆ ਨਾ ਇਹ?
ਹਾਂ। ਇਹ 100 ਰੁਪਏ ਦੀ ਛੋਟੀ।
ਇਹ ਤੋਂ ਵੱਡਾ ਸਾਈਜ਼ ਵੀ ਹੈਗਾ?
ਨਹੀਂ ਇਹ ਤੋਂ ਵੱਡਾ ਨਹੀਂ।
ਅੱਧਾ ਕਿਲੋ ਦੀ ਹੋਊ ਨਾ ਇਹ। ਲਓ ਵੀ ਬਾਕੀ ਆ ਕੰਚ ਦਾ ਸਮਾਨ, ਕੱਪ ਵਗੈਰਾ ਹਨਾ, ਸਾਰਾ ਤੁਹਾਨੂੰ ਮਿਲ ਜੂ। ਤੇ ਆਹ ਡੱਬੇ ਦੇਖੋ ਬਾਕੀ। ਲਓ ਵੀ ਸੰਡੇ ਸੇਲ 'ਚ ਇਕੱਠ ਤੁਸੀਂ ਦੇਖ ਸਕਦੇ ਹੋ, ਇਕੱਠ ਬਹੁਤ ਜ਼ਿਆਦਾ ਹੋ ਗਿਆ। ਜੇ ਆਪਾਂ ਗੱਲ ਕਰੀਏ ਤੇ ਦੇਖੋ। ਲਓ ਵੀ ਆ ਜਵੈਲਰੀ ਵਗੈਰਾ ਵੀ ਮਿਲ ਜੂ ਤੁਹਾਨੂੰ ਸਾਰੀ ਇੱਥੋਂ ਨਾ।
ਅਲੱਗ ਅਲੱਗ ਰੇਟ ਦੇ ਇੱਕ ਇੱਕ ਮਿਲ ਜਾਣਾ ਅਲੱਗ ਛੋਟਾ ਵੀ 50 100 ਰੁਪਏ ਤੁਹਾਨੂੰ ਮਿਲ ਜਾਣਾ। ਇਧਰ ਆ ਮਲਟੀ ਚ ਆ ਗਈ।
ਹੂੰ।
ਕੀ ਰੇਟ ਹੈਗੀ ਹੈ?
ਲਓ ਵੀ। ਤੇ ਸਾਡੇ 'ਚ ਇੱਕ ਬਲੌਗਰ ਹੀ ਸ਼ਾਪਿੰਗ ਕਰਦਾ।
ਹਾਂ ਤਾਂ ਮੇਰਾ ਮੇਰੇ ਤੋਂ ਬਲੌਕ ਕਰਕੇ ਕੀਤੀ ਨਹੀਂ ਜਾਂਦੀ ਪਿੱਛੇ ਮੈਂ ਬਹੁਤ ਚੀਜ਼ਾਂ ਦੇਖ ਦੇਖ ਛੱਡਿਆ ਹੀ
ਕਰ ਲਈ ਕਰ ਲਈ ਸ਼ਾਪਿੰਗ ਕੀ ਲੈ ਲਿਆ?
ਅੱਛਾ, ਉਹ ਲੈ ਲਈ ਡੋਲ 80 ਰੁਪਏ ਦੀ।
ਤੇ ਅੱਜ ਭਾਈ ਇੱਧਰ ਸੇਲ 'ਚ ਅਸੀਂ ਬਲੌਗਰ ਬਲੌਗਰ ਇਕੱਠੇ ਹੋਏ ਆ।
ਲੈ ਲਈ ਇੱਧਰ, ਚੱਕ।
ਕੋਲੈਬੋਰੇਸ਼ਨ ਹੋਈ ਹੋਈ ਆ ਕੋਲੈਬੋਰੇਸ਼ਨ ਉਹ ਤਾਂ 20 ਰੁਪਏ
ਆ ਫੜੀ ਗੁਰਪ੍ਰੀਤ ਮਾੜੀ ਜਿਹੀ।
ਆਹ ਵਲੌਗਰ ਮੂੰਹ ਨਹੀਂ ਦਿਖਾ ਰਿਹਾ। ਇਹ ਕਹਿੰਦਾ ਮੈਂ ਦਿਖਾਉਣਾ ਨਹੀਂ। ਪੈਸੇ ਲਾਉਂਗਾ ਨਾ ਮੂੰਹ ਦਿਖਾਈ ਕੇ
ਲੈ ਕੇ ਆਈ ਸੀ।
ਲੈ
ਲੈ ਭਾਈ
ਇਹ
ਭਾਈ ਐਨਕ।
ਆ ਐਨਕ ਲੈ ਲਈ।
ਆਪਾਂ ਆਮ ਬਾਜ਼ਾਰ ਲਈ ਜਿਨ੍ਹਾਂ ਦਾ ਮਤਲਬ ਬਹੁਤ ਅੱਜ ਭੁੱਲੇ ਆਏ ਅਸੀਂ ਸਰਦਾ ਹੀ ਨਹੀਂ ਹੁਣ।
ਇੱਧਰ ਨੂੰ ਕਰੀ।
ਸੈੱਟ ਸੈੱਟ ਹੋਣੀ ਆ ਉਹ ਚੀਜ਼ ਲਈ ਹੈ ਗੁਰਪ੍ਰੀਤ ਠੀਕ ਆ।
ਲੈ ਭਾਈ ਆ ਐਨਕ ਲੈ ਲਈ।
ਠੀਕ ਆ। ਹਾਂ।
ਸੇਲ ਬਣਾਉਣ ਵਾਸਤੇ,
ਚੱਲ
10000 ਰੁਪਏ ਦੀ।
ਸੇਲ ਬਣਾਉਣ ਵਾਸਤੇ, ਸੇਲ
ਕਰਾ ਲਾ ਦੋ ਜਣੇ। ਮੇਰੀ ਗੱਲ ਸੁਣ ਲਾ ਕੇ ਦੇਖ ਅੱਖ ਪੂਰੀ ਖੁੱਲਦੀ ਆ।
10000 ਰੁਪਏ ਦੀ।
ਨਾ ਸੇਲ ਬਣਾਉਣ ਵਾਸਤੇ ਐਨਕ ਲੈ ਲਈ ਕਾ
ਹਾਂ
ਹੈ?
ਸੇਲ ਬਣਾਉਣ ਵਾਸਤੇ।
10000 ਰੁਪਏ ਦੀ ਐਨਕ ਲੈ ਲਈ ਸੇਲ ਬਣਾਉਣ ਵਾਸਤੇ।
ਸਹੀ ਆ। ਅੱਖ ਪੂਰੀ ਖੁੱਲਦੀ ਆ ਧੁੱਪ ਕੰਨੀ ਕਰਕੇ ਦੇਖ ਨਹੀਂ ਬਾਜੂ ਕੱਟ
ਸੂਰਜ ਕਿ ਨਹੀਂ ਝਾਕ, ਸੂਰਜ ਕਿ ਨਹੀਂ ਸਿੱਧਾ ਝਾਕ, ਸਿੱਧਾ ਟੱਕਰਾ ਕਰ ਸੂਰਜ ਨਾਲ।
ਸੂਰਜ ਵੱਲ ਚੈੱਕ ਕਰ। ਫੋਟੋ ਖਿੱਚੋ ਫੋਟੋ ਵਧੀਆ ਆਊ। ਲੈ।
ਲਓ ਜੀ ਆ ਪਰਸ ਮਿਲ ਜਾਣਗੇ ਤੁਹਾਨੂੰ 200 250 ਨਾ ਲੇਡੀਜ਼ ਦੇ ਸਾਰੇ। ਲਓ ਬਾਕੀ ਆ ਬੈਗ ਵਗੈਰਾ ਹੋ ਗਏ ਲੈਦਰ ਦੇ ਨਾ, ਸਾਰੇ ਤੁਹਾਨੂੰ ਮਿਲ ਜਾਣਗੇ। ਲਓ
ਪਰਸਾਂ ਦੇ ਡਿਜ਼ਾਈਨ ਦੇਖ ਲਓ ਤੁਸੀਂ
ਬਾਕੀ ਬਾਕੀ ਆ ਤੁਹਾਨੂੰ ਐਵੇਂ ਰਿੰਗਾਂ ਵਗੈਰਾ ਮਿਲ ਜਾਣਗੀਆਂ ਸਾਰੀਆਂ ਨਾ।
ਲੈ ਕਿੱਥੇ ਗਿਆ ਵੀਰੇ? ਵੀਰੇ? ਕੀ ਪ੍ਰਾਈਸ ਹੈ ਨਾ?
100 ਰੁਪਏ
100 ਰੁਪਏ। ਠੀਕ ਆ।
ਅਸੀਂ ਤਾਂ ਅੱਧਾ ਖਾਣਾ
ਇਹਨਾਂ ਦਾ ਹੈਗਾ 100 ਰੁਪਏ। ਆ ਰਿੰਗਾਂ ਦਾ?
ਹੂੰ।
100 ਰੁਪਏ 50 ਰੁਪਏ ਜੀ ਇਹਦੀ
100 ਰੁਪਏ 50 ਰੁਪਏ ਬਈ ਰਿੰਗਾਂ ਦਾ।
ਇਹ ਵੀ ਸਾਈਜ਼
ਲੈ ਵੀ।
ਛੋਟਾ ਨਹੀਂ ਹੈਗਾ ਟਿੱਕਾ ਵੀ ਬਹੁਤ ਵੱਡਾ ਆ।
ਹੂੰ 100 ਰੁਪਏ ਦਾ ਹੈ ਨਾ।
ਹਾਂ।
ਇਹ ਤੁਹਾਨੂੰ ਡਿਜ਼ਾਈਨ ਬਹੁਤ ਮਿਲ ਜਾਣਗੇ।
ਲੈ ਵੀ।
ਆਹ ਰੰਗ ਸੋਹਣਾ ਨਾ।
ਉਹ ਵਾਲੀ ਉਹ ਏਅਰਿੰਗਸ ਦੇਖੋ।
ਹਾਂ ਹਾਂ ਸਹੀ ਆ।
ਆ ਵੀ 100 ਰੁਪਏ ਦੇ ਵਿੱਚ ਏਅਰਿੰਗਸ ਆ ਦੱਬੀ ਇਹਦਾ ਦੇਖ ਲੈ ਕੈਮਰਾ।
ਸੌ ਰੁਪਏ
ਹੂੰ 100 ਰੁਪਏ ਦਾ ਨਾ ਇਹ। ਬਾਕੀ ਆ ਬੱਚੇ ਵਾਲੇ ਪਰਸ ਆ ਗਏ ਨਾ, ਬਾਕੀ ਆ ਹੋਰ ਚੀਜ਼ਾਂ ਇੱਧਰ।
ਦੇਖੋ ਟਿੱਕਾ ਗੁਰਪ੍ਰੀਤ ਦੇਖ ਲੈ ਟਿੱਕਾ।
ਲਓ। ਸਹੀ ਆ।
ਲੈ ਟਿੱਕਾ ਦੇਖ ਤੂੰ ਇੱਧਰ।
ਤੇ ਆਹ ਦੇਖੋ ਜੀ, ਆਹ
ਜੀ। ਉਹ ਲੈਣਾ ਬਲੈਕ ਪੀਸ ਲੈਣਾ ਇੱਕ ਉਹ ਜਿਹੜਾ ਮੈਂ ਸੂਟ ਭੇਜਿਆ ਦੀ
ਲੈ ਵੀ ਆ 30 30 ਰੁਪਏ ਮੀਟਰ ਆਹ 30 30
30 ਰੁਪਏ ਮੀਟਰ ਇਹ ਸਾਰੇ
ਬਾਹਾਂ ਵਾਲਾ ਨਾ। ਲੈ ਲਓ ਫਿਰ।
ਹੂੰ ਚੱਕ।
ਬਲੈਕ ਹੈ ਨਹੀਂ ਦੇਖ ਲਿਆ।
ਤੇ ਕਰਦੇ ਆ ਬਲੈਕ ਅੱਗੇ ਮਿਲ ਜੂ।
ਫੇਰ ਉਹ ਪਿਆ।
ਕਿੱਥੇ? ਹਾਂ ਉਹ ਨਹੀਂ ਪਿਆ। ਇਹ ਦੁਪੱਟੇ
ਬਾਕੀ ਆਹ ਦੇਖੋ ਆਹ 10 ਰੁਪਏ ਦਾ ਆਹ 10 ਰੁਪਏ ਦਾ। 10 ਰੁਪਏ ਦਾ ਪੀਸ।
ਲਓ ਵੀ ਇਹ ਹੈਗਾ 10 ਰੁਪਏ ਦਾ ਪੀਸ 10 10 ਰੁਪਏ ਦਾ ਪੀਸ ਇਹ ਫਿਰ ਮੀਟਰ ਤੋਂ ਵੀ ਘੱਟ ਹੁੰਦਾ ਹੋਊ ਇਹਦਾ ਕੀ ਬਣਦਾ ਹੋਊਗਾ?
ਆਹ 10 ਰੁਪਏ ਦਾ ਪੀਸ। 10 ਰੁਪਏ ਐਂ ਦੇਖ ਲਾ ਹੁਣ ਤੈਨੂੰ ਇਹਨੇ ਦੱਸ।
ਹਾਂ 10 ਰੁਪਏ। ਇਹ ਮਤਲਬ ਬੁਟੀਕਾਂ ਬਟੂਕਾਂ ਵਾਲਿਆਂ ਨੂੰ ਫਾਇਦਾ ਜਿਹੜੇ ਡਿਜ਼ਾਈਨ ਵਗੈਰਾ ਪਾਉਂਦੇ ਨੇ ਨੈਕ ਵਗੈਰਾ ਦੇ ਵਿੱਚ ਹਨਾ?
ਹੂੰ ਹੂੰ 10 ਰੁਪਏ ਦਾ ਆਉਂਦਾ ਵੀ ਕੀ ਹੈ ਜੇ ਆਪਾਂ ਦੇਖੀਏ।
ਹਾਂ ਤੇ ਜਾ ਕੇ ਹਾਂ 10 ਰੁਪਏ ਦਾ ਕੀ ਆਉਂਦਾ ਸਹੀ ਗੱਲ ਆ।
ਲੈ
ਤੇ ਬਾਕੀ ਉਧਰ ਦੇ ਦਿਓ।
ਲਓ ਜੀ।
ਪੀਸ ਹੈ 2.5 ਮੀਟਰ ਦਾ
2.5 ਮੀਟਰ ਦਾ 20 ਰੁਪਏ ਦਾ ਪੀਸ ਦੁਪੱਟੇ ਦਾ।
ਹਾਂ ਹਾਂ
ਹੂੰ
ਦੁਪੱਟਾ 20 ਰੁਪਏ ਦਾ ਦੁਪੱਟਾ ਜੀ ਚਿੱਟਾ ਦੁਪੱਟਾ।
20 ਰੁਪਏ ਦਾ ਆਹ 10 ਰੁਪਏ ਦਾ।
ਲਓ ਵੀ।
ਆਹ 10 ਰੁਪਏ ਦਾ ਦੁਪੱਟਾ।
ਲਾ 10 ਰੁਪਏ ਦਾ ਆਉਣਾ ਆਹ।
ਵਾਹ ਵੀ ਵਾਹ 10 ਰੁਪਏ ਦਾ।
10 ਰੁਪਏ
ਲਓ ਜੀ 10 ਰੁਪਏ ਦਾ।
ਹਾਂ
ਚੱਕੋ ਜੀ।
ਚੱਕੋ।
20 ਰੁਪਏ ਦਾ ਦੁਪੱਟਾ।
ਰੰਗ ਮਿਲ ਜਾਣਗੇ ਆਹ ਵਾਈਟ ਦੇ ਵਿੱਚ ਮਿਲ ਜੂਗਾ।
ਆਹ 30 ਰੁਪਏ ਮੀਟਰ ਹੈ ਲੀਲਨ ਹੈ ਇਹ
ਅੱਛਾ।
ਆਹ 30 ਰੁਪਏ ਮੀਟਰ ਆ।
ਲੀਲਨ ਦੇ।
ਹੂੰ।
ਚਲੋ ਜੀ।
ਠੀਕ ਆ। ਉਹ ਕਿਹੜਾ ਆ ਗਿਆ ਅੱਗੇ?
ਇਹ 100 ਰੁਪਏ ਦਾ ਸੂਟ।
ਅੱਛਾ। ਇਹ 100 ਰੁਪਏ ਦਾ।
ਪੂਰਾ ਸੂਟ 100 ਰੁਪਏ ਦਾ।
ਪੂਰਾ ਸੂਟ 100 ਦਾ ਹੈ।
ਲਓ ਜੀ ਆਹ ਪੂਰਾ ਸੂਟ 100 ਰੁਪਏ ਦਾ ਸ਼ਿਮਰ ਦੇ ਵਿੱਚ ਆ ਗਿਆ ਇਹ ਕੱਪੜਾ।
ਹੂੰ ਸਿਮਰ ਚ ਆ ਗਿਆ ਇਹ।
ਸ਼ਿਮਰ ਮਿਕਸ ਆ।
ਹਾਂ ਤੇ ਸ਼ਿਮਰ ਦੇ ਵਿੱਚ ਆ ਗਿਆ 100 ਰੁਪਏ ਦਾ ਪੂਰਾ ਸੂਟ
ਹੂੰ।
ਪੂਰਾ ਸੂਟ 100 ਰੁਪਏ ਦਾ ਜੀ ਹੈ।
5 ਮੀਟਰ ਮਿਣ ਕੇ ਦੇਣਗੇ।
ਲੈ ਭਾਈ।
ਰੁਪਿੰਦਰ ਹੁਣ ਇਹਨਾਂ ਚੋਂ ਕਿਹੜਾ ਕਲਰ ਜਿਹਾ ਮੈਚ ਕਰੂ ਉਹਦੇ ਨਾਲ?
ਲੈ ਭਾਈ ਬੁਟੀਕਾਂ ਦਾ ਲੱਗ ਗਈਆਂ ਲੈਣ।
ਇਹ ਕੱਪੜਾ ਤਾਂ ਆਹੀ ਆ ਉਹਦਾ ਜਿਹੜਾ ਮਰਜ਼ੀ ਲੈ ਲਾ।
ਆਹ ਵਾਲਾ ਲੈ ਲੈ।
ਲੈ ਲਾ ਲੈ ਲਾ ਜਿਹੜਾ ਮਰਜ਼ੀ ਲੈ ਲਾ।
ਬੁਟੀਕਾਂ 'ਚ ਲੈਣ ਲੱਗ ਗਈਆਂ ਭਾਈ।
ਹਾਂ ਬੁਟੀਕਾਂ ਵਾਲਿਆਂ ਨੂੰ ਫਾਇਦਾ ਉਰੇ।
ਬੁਟੀਕਾਂ ਨੂੰ ਫਾਇਦਾ ਉਰੇ।
ਮੈਚ ਕਰ ਜਾਣਾ ਤਾਂ ਜਿਹੜਾ ਮਰਜ਼ੀ ਲੈ ਲਾ। ਲੋ ਵੀ ਆ ਗਾਵਾਂ ਦੀ ਸ਼ਿਮਰ ਸ਼ਿਮਰ ਪਈ ਆ।
ਆ ਪਿਆ ਅੱਗੇ ਲੈ ਵੀ।
ਸ਼ਿਮਰ ਪਈ ਆ। ਇਹ 100 ਰੁਪਏ ਦਾ ਸੂਟ ਮਿਲ ਜਾਣਾ ਤੁਹਾਨੂੰ ਸ਼ਿਮਰ।
ਤੇ ਪੂਰਾ ਪ- ਕਿੰਨੇ ਮੀਟਰ ਹੁੰਦਾ ਇਹ?
5 ਮੀਟਰ।
ਅੱਛਾ 5 ਮੀਟਰ ਹੈ।
5 ਮੀਟਰ।
ਲੈ ਵੀ।
ਪੁੱਛਿਆ ਮੈਂ ਬਾਈ ਤੋਂ।
5 ਮੀਟਰ ਪੂਰਾ ਇਹ 100 ਰੁਪਏ ਦਾ ਸੂਟ। ਲਓ ਵੀ।
ਸਿਰਫ 80 ਰੁਪਏ ਮੀਟਰ ਤੇ
80
8 5 40
ਤੁਹਾਨੂੰ
ਰੁਪਏ ਮੀਟਰ।
400 ਦਾ ਸੂਟ।
400 ਦਾ ਇਹ?
ਹਾਂ 400 ਦਾ ਸੂਟ ਪੈ ਗਿਆ।
ਹੂੰ ਕਿੰਨੇ 3.5 ਮੀਟਰ ਬਣੂ ਕਿੰਨਾ? 4
ਤੇ ਅੱਗੇ ਚੱਲਦੇ ਹਾਂ।
ਨਹੀਂ ਨਹੀਂ 5 ਮੀਟਰ ਦਾ ਸੂਟ।
5 ਮੀਟਰ।
3.5 ਮੀਟਰ ਚ ਸੂਟ ਬਣਦਾ ਹੈ।
ਬੜਾ ਪਨਾ ਠੀਕ ਆ।
ਬੜਾ ਬਣਾ ਇਹ। ਤਿੰਨ ਸਾਢੇ ਤਿੰਨ ਸੌ ਦਾ ਬਣ ਜੂ। ਬਾਕੀ ਆ ਹੋਰ ਪਏ ਨੇ ਨਾ।
3.5 ਮੀਟਰ ਹੈ।
80 ਰੁਪਏ ਮੀਟਰ ਆ ਜੀ ਇਹ। 80 ਰੁਪਏ ਮੀਟਰ।
ਅੱਠ 24 300 ਦਾ ਸੂਟ ਬਣੂ ਇਹ ਫਿਰ।
ਬਾਕੀ ਆ ਹੋਰ ਪਏ ਤਿੰਨ ਸੌ ਸੂਟ ਬਣ ਜੂ।
ਲਓ ਵੀ ਇਹ ਬੜੇ ਪਨੇ ਦੇ ਵਿੱਚ ਆ ਤੇ ਇਹ 300 ਦਾ ਸੂਟ ਬਣ ਜੂਗਾ।
ਲਓ ਜੀ। ਬੜੇ ਪਨੇ ਚ ਇਹ 3.5 ਮੀਟਰ ਤੇ ਬਣ ਜੂ।
3.5 ਮੀਟਰ ਦਾ ਸੂਟ ਬਣ ਜਾਂਦਾ।
ਹੂੰ ਠੀਕ ਆ।
300 ਦਾ।
ਤੇ ਤੁਹਾਨੂੰ ਮਿਲ ਜਾਣੀਆਂ ਨੇ
ਲਓ ਜੀ। ਆਹ ਦਸ ਰੁਪਏ ਮੀਟਰ ਹੈ। ਓਕੇ।
ਇਹ ਸਾਰੀ ਉਹ ਤੁਹਾਨੂੰ 10 ਰੁਪਏ ਮੀਟਰ। ਜਿਹੜੀ ਆ ਉਹ ਪਈ ਆ ਉਹ ਕਿੰਨੇ ਰੁਪਏ?
ਤੇ ਆਹ 10 ਰੁਪਏ ਮੀਟਰ।
ਤੇ 20 40
ਅੱਛਾ।
ਉਧਰ 20 ਰੁਪਏ 40 ਰੁਪਏ ਮੀਟਰ ਵਾਲੀਆਂ ਪਈਆਂ ਨੇ ਆਹ 10
ਹੂੰ ਹੂੰ।
ਗੋਪੀ ਤੋਂ 10 ਰੁਪਏ ਮੀਟਰ ਆ।
ਰੁਪਏ ਮੀਟਰ ਵਾਲੀਆਂ ਮਿਲ ਜਾਣੀਆਂ ਨੇ।
ਆਹ 5 ਰੁਪਏ ਮੀਟਰ ਆ।
ਤੇ ਇੱਧਰ ਆਹ 5 ਰੁਪਏ ਮੀਟਰ ਵਾਲੀਆਂ ਵੀ ਤੁਹਾਨੂੰ ਦਿਖਾਉਂਦੇ ਆ।
ਕਿੰਨੇ ਮੀਟਰ ਹੁੰਦਾ ਬਾਈ ਇਹਦੇ?
20 ਮੀਟਰ ਹੁੰਦਾ ਜੀ।
20 ਮੀਟਰ। ਹਜ਼ਾਰ ਰੁਪਈਏ ਤੋਂ ਵੀ ਘੱਟ ਪੈ ਗਈ ਹੈ ਨਾ।
5 ਰੁਪਏ ਮੀਟਰ ਵਾਲੀ ਆ।
ਲੋਟ ਆ ਫਿਰ। ਉਹ ਬਾਈ ਕਹਿੰਦਾ 20 ਰੁਪਏ ਉਹ ਮਤਲਬ ਰੁਪਈਆ ਬੈਠ ਗਈ ਹੈ ਨਾ।
20 ਰੁਪਏ ਜੀ।
ਹੂੰ।
ਇੱਧਰ ਦੇ
ਓਕੇ। ਪੰਜ ਕਿਹੜੀ ਹੈ ਪੰਜ?
ਪੰਜ ਆ।
ਆ 5 ਰੁਪਏ ਮੀਟਰ ਹੈ। ਲਓ ਵੀ ਆ 5 ਰੁਪਏ ਮੀਟਰ। ਬਾਕੀ ਆਹ ਦੇਖੋ ਅੱਗੇ। ਲਓ ਵੀ।
ਪੰਜਾਹ ਰੁਪਏ ਮੀਟਰ ਆ ਇਹ।
ਆ ਵਾਈਟ ਤੁਹਾਨੂੰ 50 ਰੁਪਏ ਮੀਟਰ 'ਚ ਮਿਲ ਜਾਣਾ। ਬਾਕੀ
ਕੁੜਤੀ ਨਹੀਂ ਨਿਕਲਣੀ ਇਹ ਚੋਂ ਰੁਪਿੰਦਰ।
ਓਕੇ।
ਕੁੜਤੀ ਨੀ ਨਿਕਲਣੀ ਹੈ।
ਹੂੰ ਪ੍ਰਿੰਟ ਸੋਹਣੇ ਦੀ।
ਪਾਰਟੀ ਜਾਂ ਬਾਹਾਂ ਵਗੈਰਾ
ਦੁਪੱਟਾ ਵੀ ਨਹੀਂ ਉਹ ਹੋਣਾ। ਹਾਂ ਬਾਜੀ ਦੀ ਫਰਾਕ ਬਣਾਉਣੀ ਆ ਹਨਾ। ਬਾਡੀ ਲਗਾ ਕੇ ਬਾਹਾਂ ਨਿਕਲ ਜਾਣਗੀਆਂ।
ਹੂੰ। ਪੰਜਾਹ ਰੁਪਏ ਮੀਟਰ। ਬਨਾਰਸੀ ਇਦਾਂ ਦਾ।
ਲੈ ਵੀ ਆਪਣੇ
ਲਓ ਜੀ।
ਬਾਹਰ ਹੁੰਦੇ ਕੋਲ ਦੇਖ ਲੈਂਦੇ ਜੇ ਕੁਛ ਹੈਗਾ।
ਬਾਕੀ ਆਹ ਦੇਖੋ।
ਕਿਹੜਾ ਵੀਰੇ ਸਟਾਫ ਆ ਤੇਰੇ ਕੋਲ?
ਆਪਣੇ ਲਵੇ ਜੀ ਅਹਿਮਦਾਬਾਦੀ ਕੋਟਨ ਮਿਲ ਜੂਗੀ ਐਕਸਪੋਰਟ ਦੀ ਮਿਲ ਜੂਗੀ।
ਹਾਂਜੀ।
ਓਕੇ।
ਆਪਣੇ ਲਵੇ ਐਂ ਸਮਝ ਲਓ ਜਿਹੜਾ ਬੜੀਆਂ ਦੁਕਾਨਾਂ ਹੈ 1.5 200 ਰੁਪਏ ਮੀਟਰ ਹੁੰਦਾ ਆਪਣੇ ਲਵੇ ਉਹ ਵੀ ਫੈਬਰਿਕ ਹੁੰਦਾ।
ਓਕੇ।
ਅੱਛਾ ਜੀ।
ਆਪਣੇ ਲਵੇ ਸੂਟਾਂ ਦੀ ਰੇਂਜ 150 ਚ ਤਾਂ ਘੱਟ ਪਏ ਨੇ ਇਸ ਟਾਈਮ
ਹੂੰ ਹੂੰ।
ਹੂੰ ਹੂੰ।
200 ਦਾ 250 ਦਾ 300 ਦਾ ਵੈਲ ਕੋਟਨ ਪਿਓਰ ਜਿਹੜੀ 4-400 ਦਾ ਸੂਟ ਆ 200 ਰੁਪਏ ਦਾ ਸੂਟ।
ਹੂੰ।
ਆ ਲਓ ਪ੍ਰਿੰਟ ਚੈੱਕ ਕਰੋ ਆਪਣੇ ਲਵੇ ਇੱਕ ਤੋਂ ਇੱਕ ਪ੍ਰਿੰਟ ਮਾਲ ਜੈਸਾ ਮਰਜੀ।
ਹੂੰ। ਇਹ ਪੂਰਾ ਸੂਟ ਹੁੰਦਾ ਕਿ ਸ਼ਰਟ ਦੇ ਪੀਸ ਨੇ?
ਸੂਟ ਵੀ ਹੁੰਦੇ ਨੇ ਸ਼ਰਟ ਵੀ ਹੁੰਦੇ ਨੇ। ਹੁਣ ਆ ਦੇਖੋ ਆ ਬਲੌਕ ਪ੍ਰਿੰਟ ਆਪਣੇ ਲਵੇ ਲਾਸਟ ਪੀਸ ਪਿਆ।
ਅੱਛਾ। ਹਾਂ।
ਇਹ 30 ਰੁਪਏ ਮੀਟਰ ਹੈ ਆਪਣੇ ਲਵੇ ਲੋ ਚੈੱਕ ਕਰੋ।
ਲਓ।
ਹੂੰ।
ਹੁਣ ਆਹ ਹੈ ਜਿਵੇਂ ਆ ਐਕਸਪੋਰਟ ਦਾ ਮਾਲ ਹੈ ਲੋ ਜੀ।
ਹੂੰ।
ਆਪਣੇ ਲਵੇ ਅਗਰ ਤੁਸੀਂ ਹੋਰ ਵੀ ਪ੍ਰਿੰਟ ਲੈਣੇ ਨੇ ਤੁਸੀਂ ਆਪਣੀ ਸ਼ਾਪ ਵਿਜ਼ਿਟ ਕਰ ਸਕਦੇ ਹੋ।
ਹੂੰ।
ਵੀਰੇ ਉਹਨਾਂ ਦੀ ਆਈਡੀ ਤੇ ਆਪਣੀ ਸ਼ਾਪ ਦੇ ਐਡਰੈਸ ਤੇ ਵੀਡੀਓ ਪਾਈ ਹੁੰਦੀ ਹੈ। ਆਪਣੇ ਲਵੇ ਐਕਸਪੋਰਟ ਦਾ ਮਾਲ ਹੁੰਦਾ ਹੈ। ਅਗਰ ਪਲੇਨ ਚਾਹੀਦਾ ਹੈ, ਇੱਕ ਤੁਹਾਨੂੰ ਹੋਰ ਚੀਜ਼ ਦਿਖਾਣਾ ਐਕਸਪੈਂਸਿਵ ਪੂਰੀ। ਇਹ ਦੁਪੱਟੇ ਜਿਹੜੇ ਹੁੰਦੇ ਨੇ ਨਾ
ਹੂੰ।
ਹੂੰ।
ਸ਼ਾਪ ਦੇ ਉੱਤੇ ਤੁਹਾਨੂੰ ਗਾਰੰਟੀ ਨਾਲ ਦਿੰਦੇ ਨੇ 200 ਦਾ 250 ਦਾ। ਇਹ ਗਾਰੰਟੀ ਵਾਲੇ ਹੁੰਦੇ ਨੇ ਸਾਲ 2 ਸਾਲ ਇਹਦੇ 'ਚ ਡਿਫੈਕਟ ਵੀ ਨੇ ਫਰੈਸ਼ ਵੀ ਨੇ।
ਹੂੰ। ਹੂੰ।
ਆਪਣੇ ਲਵੇ 60 ਰੁਪਏ ਦਾ 70 ਰੁਪਏ ਦਾ 80 ਦਾ 100 ਦਾ। ਇਹ ਉਹ ਦੂਸਰੇ ਦੁਪੱਟੇ ਨਹੀਂ ਐਕਸਪੋਰਟ ਵਾਲੇ ਮਿੱਲ ਵਾਲੇ ਦੁਪੱਟੇ ਨੇ ਡਿਜ਼ਾਈਨ ਇੱਕ ਤੋਂ ਇੱਕ ਲਾ ਲਓ।
ਠੀਕ ਆ। ਓਕੇ ਓਕੇ।
ਚੈੱਕ ਕਰੋ।
ਅੱਛਾ।
ਲਓ ਵੀ।
ਹਾਂ ਦੁਪੱਟੇ ਵਧੀਆ ਨੇ ਕਾਟਨ ਦੇ।
ਠੀਕ ਆ ਜੀ।
60 ਦਾ ਵੀ ਹੈ 70 ਦਾ ਵੀ ਹੈ, ਇੱਕ ਤੋਂ ਇੱਕ ਵਧੀਆ।
ਲਓ ਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦਿਖਾਈ ਆ ਸ਼ਹਿਰ ਮਲੇਰਕੋਟਲੇ ਦੀ ਸੰਡੇ ਸੇਲ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਜੇ ਵੀਡੀਓ ਤੁਹਾਨੂੰ ਚੰਗੀ ਲੱਗਿਆ ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ ਤੁਹਾਡਾ ਸਾਰਿਆਂ ਦੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।